ਲੁਧਿਆਣੇ ਸ਼ਹਿਰ ਦੇ ਵਿੱਚ ਦਿਲਜੀਤ dosanjh ਦਾ ਜਿਹੜਾ ਸ਼ੋਅ ਹੈ ਉਹ ਹੋ ਚੁੱਕਾ ਹੈ। ਤਾਂ ਤੁਹਾਨੂੰ ਦੱਸ ਦਈਏ ਜਿਹੜਾਗਾ ਅੱਜ ਅ, ਜਿਸ ਤਰੀਕੇ ਨਾਲ ਕੱਲ ਫੰਕਸ਼ਨ ਖਤਮ ਹੋਇਆ ਤਾਂ ਉਸ ਤਰੀਕੇ ਨਾਲ ਅੱਜ ਤੋਂ ਜਿਹੜਾਗਾ ਇਸ ਨੂੰ ਡਿਸਮੈਂਟਲ ਕਰਨਾ, ਜਿੱਥੇ ਵੀ ਜਿਹੜਾ ਫੰਕਸ਼ਨ ਹੋਇਆ ਸੀ ਇੱਥੇ, ਤਾਂ ਉਸ ਨੂੰ ਡਿਸਮੈਂਟਲ ਕਰਨਾ ਜਿਹੜਾਗਾ ਉਹ ਸ਼ੁਰੂ ਕਰ ਦਿੱਤਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜਾ ਅੱਜ ਇਸ ਨੂੰ ਡਿਸਮੈਂਟਲ ਕਰਨਾ ਜਿਹੜਾ ਸ਼ੁਰੂ ਕਰ ਦਿੱਤਾ ਗਿਆ। ਤਾਂ ਜਿੰਨੀ ਵੀ ਜਿੱਥੇ ਇੱਥੇ ਜਿਹੜੇ ਸਮਾਨ ਲੱਗੇ ਸੀਗੇ, ਭਾਵੇਂ ਉਹ ਕੋਈ ਵੀ, ਦੇਖੋ ਕਿਸ ਤਰੀਕੇ ਨਾਲ ਐਲਈਡੀਆਂ ਜਿਹੜੀਆਂ ਲੱਗੀਆਂ ਹੋਈਆਂ ਸੀ, ਤਾਂ ਉਸ ਨੂੰ ਵੀ ਜਿਹੜਾ ਤਾਰਿਆ ਜਾ ਰਿਹਾ ਹੈ। ਤੇ ਨਾਲ ਹੀ ਇੱਕ ਅ, ਤੋਂ ਤਿੰਨ ਤਰੀਕ ਦਾ ਜਿਹੜਾ ਸਮਾਂ ਹੈ ਉਹ ਜ਼ਰੂਰ ਦਿੱਤਾ ਗਿਆ ਸੀਗਾ ਕਿ ਇੰਨੇ ਸਮੇਂ ਦੇ ਵਿੱਚ ਇਸ ਨੂੰ ਡਿਸਮੈਂਟਲ ਕਰਕੇ PAU ਦੇ ਇਸ ਗਰਾਊਂਡ ਨੂੰ ਜਿਹੜਾਗਾ ਉਹ ਖਾਲੀ ਕਰਕੇ ਦੇਣਾਗਾ। ਤਾਂ ਦੇਖੋ ਤਿਆਰੀਆਂ ਜਿਹੜੀਆਂ ਨੇ ਉਹ ਬਿਲਕੁਲ ਸ਼ੁਰੂ ਕਰ ਦਿੱਤੀਆਂ ਨੇ ਡਿਸਮੈਂਟਲ ਕਰਨੀਆਂ। ਤਾਂ ਇੱਕ ਇੱਕ ਚੀਜ਼ ਜਿਵੇਂ ਜਿਸ ਤਰੀਕੇ ਨਾਲ ਟਰੱਕ ਪਹਿਲਾਂ ਇੱਥੇ ਪਹੁੰਚੇ ਸੀ, ਜਿਵੇਂ ਸਮਾਨ ਲੈ ਕੇ ਆਏ ਸੀ, ਤਾਂ ਉਸੇ ਤਰੀਕੇ ਨਾਲ ਅੱਜ ਅ, ਰਾਤ ਤੋਂ ਹੀ ਜਿਹੜਾ ਜਦੋਂ ਬਾਰਾਂ ਇੱਕ ਵਜੇ ਸ਼ੋਅ ਖਤਮ ਹੁੰਦਾ ਹੈ ਤਾਂ ਉਸ ਤੋਂ ਬਾਅਦ ਇਹ ਅ, ਜਿਹੜਾ ਇਸ ਨੂੰ ਡਿਸਮੈਂਟਲ ਕਰਨਾ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਤਿੰਨ ਤਰੀਕ ਤੱਕ ਇਸ ਅ, ਪੂਰੇ ਗਰਾਊਂਡ ਨੂੰ ਜਿਹੜਾਗਾ ਖਾਲੀ ਕਰਕੇ PAU ਨੂੰ ਅ, ਉਸੇ ਤਰੀਕੇ ਨਾਲ ਸੌਂਪਣਾਗਾ। ਤਾਂ ਦੇਖ ਸਕਦੇ ਹੋ ਕਿ ਅ, ਕਾਫੀ ਮਾਤਰਾ ਦੇ ਵਿੱਚ ਜਿਵੇਂ ਲੇਬਰ ਜਿਹੜੀ ਆ ਉਹ ਲੱਗੀ ਹੋਈ ਹੈ ਕਿ ਜਿੰਨੀ ਜਲਦੀ ਤੋਂ ਜਲਦੀ ਹੋ ਸਕੇ ਇਸ ਗਰਾਊਂਡ ਨੂੰ ਜਿਹੜਾਗਾ ਖਾਲੀ ਕਰ ਦਿੱਤਾ ਜਾਵੇ। ਤਾਂ ਕੱਲ ਇੱਥੇ ਜਿਹੜਾ ਹੈ ਦਿਲਜੀਤ dosanjh ਅ, ਸਟੇਜ ਤੇ ਸੀ ਤੇ ਨਾਲ ਹੀ ਉਹਨਾਂ ਦੇ ਇਸ ਇਵੈਂਟ ਨੂੰ ਲੋਕਾਂ ਨੇ ਅ, ਬੜਾ ਪਸੰਦ ਕੀਤਾ ਹੈ ਤੇ ਨਾਲ ਹੀ ਇਸ ਗਰਾਊਂਡ ਦੇ ਵਿੱਚ ਭਰਵਾਂ ਇਕੱਠ ਜਿਹੜਾ ਹੈਗਾ ਸੀ ਉਹ ਵੀ ਦੇਖਣ ਨੂੰ ਮਿਲਿਆ ਸੀਗਾ। ਤਾਂ ਤੁਹਾਨੂੰ ਦੱਸ ਦਈਏ ਕਿ ਕਈ ਲੋਕ ਤਾਂ ਇਸ ਤਰੀਕੇ ਦੇ ਸੀ ਕਿ ਅ, ਜਿਹੜਾ ਫਲਾਈਓਵਰ ਹੈਗਾ ਇਸ ਗਰਾਊਂਡ ਤੋਂ ਉਰਲੇ ਪਾਸੇ, ਤਾਂ ਉੱਥੇ ਵੀ ਲੋਕਾਂ ਨੇ ਚੜ੍ਹ ਚੜ੍ਹ ਕੇ ਅ, ਜਿਹੜਾ ਇਸ ਇਵੈਂਟ ਨੂੰ ਵੇਖਣ ਦੀ ਕੋਸ਼ਿਸ਼ ਕੀਤੀ। ਤਾਂ ਜਿੰਨੀ ਗੈਦਰਿੰਗ ਅੰਦਰ ਸੀ ਤਾਂ ਉਸ ਤੋਂ ਅ, ਵੱਧ ਜਿਹੜੀ ਗੈਦਰਿੰਗ ਜਿਹੜੀ ਸੀ ਉਹ ਅ, ਬਿਲਕੁਲ ਬਾਹਰ ਵੀ ਨਜ਼ਰ ਆਈ। ਤਾਂ ਇਸ ਤਰੀਕੇ ਨਾਲ ਕੱਲ ਇਸ ਇਵੈਂਟ ਨੂੰ ਭਰਵਾਂ ਹੁੰਗਾਰਾ ਜਿਹੜਾ ਗਾ ਮਿਲਿਆ। ਦਿਲਜੀਤ dosanjh ਦੀ ਟੀਮ ਇੱਥੇ ਪਹੁੰਚੀ। ਤਾਂ ਜਿਹੜਾ ਦਿਲੂਮੀਨਾਟੀ ਟੂਰ ਇੰਡੀਆ ਦਾ ਸੀਗਾ ਗ੍ਰੈਂਡ ਫਾਈਨਲ, ਕਿਉਂਕਿ ਅ, ਸਾਲ ਦੇ ਵਿੱਚ ਬਹੁਤ ਸਾਰੇ ਟੂਰ ਉਹਨਾਂ ਨੇ ਲਗਾਏ, ਤਾਂ ਨਾਲ ਹੀ ਸਭ ਤੋਂ ਆਖਰ ਦੇ ਵਿੱਚ ਦੋ ਹਜ਼ਾਰ ਪੱਚੀ ਅ, ਜਿਹੜੀ ਅ, ਸਭ ਤੋਂ ਆਖਰ ਦੇ ਵਿੱਚ ਇੱਥੇ ਲਗਾਉਂਦੇ ਨੇ ਅ, ਤੇ ਦੋ ਹਜ਼ਾਰ ਪੱਚੀ ਦੀ ਜਿਹੜੀ ਸ਼ੁਰੂਆਤ ਹੈ ਉਹ ਦਿਲਜੀਤ dosanjh ਜਿਹੜੇ ਨੇ ਉਹ ਅ, ludhiana ਸ਼ਹਿਰ ਦੀ ਯਾਨੀ punjab ਤੋਂ ਕਰਦੇ ਨੇ। ਤਾਂ ਹੁਣ ਅ, punjab ਤੋਂ ਜਿਹੜੀ ਹੈ ਅ, ਜਿਹੜਾ ਕੱਲ ਉਹਨਾਂ ਦਾ ਇੱਥੋਂ ਇਵੈਂਟ ਖਤਮ ਹੋਇਆਗਾ, ਤਾਂ ਅੱਜ ਉਹ ਫਿਰ ਤੋਂ ਜਿਹੜਾ ਏਅਰਪੋਰਟ ਤੋਂ ਦਿਖਾਈ ਦਿੱਤੇ ਨੇ ਵੀ ਅ, ਜਾਂਦੇ ਹੋਏ ਵੀ ਨਜ਼ਰ ਆਏ। ਤਾਂ ਦੂਜੇ ਪਾਸੇ ਤਸਵੀਰ ਦੇਖ ਸਕਦੇ ਹੋ, ਉਹੀ ਫੁੱਟਬਾਲ ਗਰਾਊਂਡ ਹੈਗਾ ਜਿੱਥੇ ਇਵੈਂਟ ਹੋਇਆ ਸੀ ਕੱਲ। ਤੇ ਤਿੰਨ ਦਿਨ ਦਾ ਜਿਹੜਾ ਸਮਾਂ ਹੈਗਾ ਇਵੈਂਟ ਖਤਮ ਹੋਣ ਤੋਂ ਬਾਅਦ, ਜਿਸ ਤਰੀਕੇ ਨਾਲ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਡੇਢ ਲੱਖ ਰੁਪਏ ਜਿਹੜਾ ਰੋਜ਼ ਦਾ ਇਹਨਾਂ ਨੂੰ ਪੇ ਕਰਨਾ ਪਵੇਗਾ, ਤਾਂ ਉਸ ਨੂੰ ਵੇਖਦੇ ਆ ਜਿਹੜੀ ਤਿਆਰੀਆਂ ਨੇ ਉਹ ਇਸ ਨੂੰ ਡਿਸਮੈਂਟਲ ਕਰਨ ਦੀਆਂ, ਇਸ ਨੂੰ ਹਟਾਉਣ ਦੀਆਂ, ਇਸ ਇਵੈਂਟ ਨੂੰ ਅ, ਜਿਸ ਤਰ੍ਹਾਂ ਹੋਇਆ ਸੀ, ਜਿਸ ਤਰ੍ਹਾਂ ਇਹਨਾਂ ਨੇ ਤਿਆਰੀਆਂ ਕੀਤੀਆਂ ਸੀ, ਸੋ ਉਸੇ ਤਰੀਕੇ ਨਾਲ ਇਸ ਨੂੰ ਹੁਣ ਡਿਸਮੈਂਟਲ ਕਰਕੇ ਗਰਾਊਂਡ ਨੂੰ ਖਾਲੀ ਕਰਨ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਅ, ਉਹਨਾਂ ਵੱਲੋਂ ਸ਼ੁਰੂ ਕਰ ਦਿੱਤੀਆਂ ਗਈਆਂ। ਤਾਂ ਅ, ਬਹੁਤ ਸਾਰੀ ਜਿਹੜੀ ਲੇਬਰ ਹੈ ਉਹ ਇੱਥੇ ਨਜ਼ਰ ਆ ਰਹੀ ਹੈ।
ਤਾਂ ਕੱਲ ਇਹ ਉਹੀ ਗਰਾਊਂਡ ਹੈ, ਕੱਲ ਇੱਥੇ ਅ, ਲੋਕ ਜਿਹੜੇ ਸੀ ਉਹ ਬੈਠੇ ਸੀ, ਅ, ਭਾਵੇਂ ਲੌਂਜ ਦੀ ਟਿਕਟ ਹੋਵੇ ਤਾਂ ਇਸ ਪਾਸੇ ਲੌਂਜ ਵਾਲੇ ਬੈਠੇ ਸੀ। ਤਾਂ ਉਸ ਤੋਂ ਬਾਅਦ ਅ, ਜਿਹੜੇ ਫੈਨ ਪਿਟ ਵਾਲੇ, ਤਾਂ ਇਹ ਉਹੀ ਗਰਾਊਂਡ ਹੈ ਜਿੱਥੇ ਕੱਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਦਾ ਜਿਹੜਾ ਹਜੂਮ ਹੈ ਉਹ ਇੱਥੇ ਦੇਖਿਆ ਸੀ। ਤਾਂ ਇੱਧਰ ਬੰਨੋਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਟਰੱਕ, ਅ, ਜਦੋਂ ਦਿਲਜੀਤ ਦੋਸਾਂਝ ਦਾ ਸ਼ੋਅ ਹੋਣਾ ਸੀਗਾ ਤੇ ਉਹ ਟਰੱਕ ਭਰ ਭਰ ਕੇ ਜਿਹੜਾ ਸਮਾਨ ਆਇਆ ਸੀਗਾ, ਭਾਵੇਂ ਉਹ ਸਾਊਂਡ ਦਾ ਸਮਾਨ ਹੋਵੇ, ਭਾਵੇਂ ਉਹ ਆ ਪਿੱਲਰਾਂ ਦਾ ਜਿਹੜਾ ਸਮਾਨ ਹੈਗਾ ਉਹ ਹੋਵੇ ਤੇ ਭਾਵੇਂ ਐਲਈਡੀ ਐਲਈਡੀਆਂ ਹੋਣ, ਤਾਂ ਉਸੇ ਤਰੀਕੇ ਨਾਲ ਟਰੱਕ ਜਿਹੜੇ ਨੇ ਉਹ ਅ, ਪਹਿਲਾਂ ਆਏ ਸੀਗੇ ਤੇ ਹੁਣ ਉਸ ਟਰੱਕਾਂ ਦੇ ਵਿੱਚ ਜਿਹੜਾ ਉਹ ਸਮਾਨ ਫਿਰ ਤੋਂ ਜਿਹੜਾ ਲੋਡ ਕਰਨਾ ਹੈ ਉਹ ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਅ, ਜਿਹੜਾ ਤਿੰਨ ਤਰੀਕ ਤੋਂ ਤੱਕ ਜਿਹੜਾ ਗਾ ਇਸ ਨੂੰ ਖਾਲੀ ਕਰਕੇ PAU ਅਥਾਰਟੀ ਨੂੰ ਇਸ ਹਾਲ ਨੂੰ ਦੇਣਾ ਹੈ। ਤਾਂ ਉਸ ਤੋਂ ਪਹਿਲਾਂ ਹੀ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਵੇਂ ਕੱਲ ਰਾਤ ਨੂੰ ਇਹ ਸ਼ੋਅ ਖਤਮ ਹੁੰਦਾ ਹੈ ਤੇ ਉਸ ਤੋਂ ਬਾਅਦ ਜਿਵੇਂ ਹੀ ਇਹ ਸ਼ੋਅ ਖਤਮ ਹੁੰਦਾ ਤਾਂ ਡਿਸਮੈਂਟਲ ਕਰਨ ਦੀ ਜਿਹੜੀ ਤਿਆਰੀ ਹੈ ਉਹ ਫਟਾਫਟ ਅ, ਇਹਨਾਂ ਦੇ ਟੀਮ ਵੱਲੋਂ ਜਾਂ ਫਿਰ ਜਿਹੜੇ ਇਹਨਾਂ ਦੇ ਲੇਬਰ ਸੀ, ਜਿਹੜੇ ਇਸ ਮੈਨੇਜਮੈਂਟ ਨੂੰ ਦੇਖ ਰਹੀ ਸੀ ਅਰੇਂਜਮੈਂਟਸ ਦੀ, ਤਾਂ ਉਹ ਇਸ ਨੂੰ ਡਿਸਮੈਂਟਲ ਕਰਨਾ ਸ਼ੁਰੂ ਕਰ ਦਿੰਦੇ। ਹਾਲਾਂਕਿ ਕੱਲ ਵੱਡੀ ਗਿਣਤੀ ਦੇ ਵਿੱਚ ਫੋਰਸ ਵੀ ਜਿਹੜੀ ਉਹ ਤੈਨਾਤ ਕੀਤੀ ਗਈ ਸੀ ਤੇ ਵਧੀਆ ਤਰੀਕੇ ਨਾਲ ਜਿਹੜਾ ਦਿਲਜੀਤ ਦੋਸਾਂਝ ਦਾ ਇਹ ਟੂਰ ਜਿਹੜਾ ਸੀਗਾ ਉਹ ਅ, ਹੋ ਸਕਿਆ ਹੈ, ਕਿਉਂਕਿ ਪੁਲਿਸ ਮੁਲਾਜ਼ਮ ਜਿਹੜੇ ਸੀ ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਤੈਨਾਤ ਸੀ। ਤਾਂ ਪੁਲਿਸ ਮੁਲਾਜ਼ਮ ਨੇ ਵੀ ਬੜੀ ਮੁਸਤੈਦੀ ਦੇ ਨਾਲ ਇਸ ਇਵੈਂਟ ਨੂੰ ਕਰਵਾਇਆ ਤੇ ਲੋਕਾਂ ਨੂੰ ਜਿਹੜਾ ਹੈਗਾ ਲਾਅ ਐਂਡ ਆਰਡਰ we maintain ਕਰਵਾਇਆ, ਯਾਨੀ ਕਿ ਲਾਅ ਐਂਡ ਆਰਡਰ ਦੇ ਵਿੱਚ ਕਿਤੇ ਖਰਾਬੀ ਜਿਹੜੀ ਆ ਉਹ ਨਹੀਂ ਆਉਣ ਦਿੱਤੀ। ਹਾਲਾਂਕਿ ਥੋੜ੍ਹੇ ਹੀ ਸਮੇਂ ਦੇ ਵਿੱਚ ਜਿਹੜਾ ਟ੍ਰੈਫਿਕ, ਜਦੋਂ ਦਿਲਜੀਤ ਦੋਸਾਂਝ ਇੱਥੇ ਆਉਂਦੇ ਨੇ ਤਾਂ ਕੁਝ ਸਮੇਂ ਜਿਹੜਾ ਟ੍ਰੈਫਿਕ ਜ਼ਰੂਰ ਯਾਤਾਯਾਤ ਜਿਹੜੀ ਉਹ ਦੇਖਣ ਨੂੰ ਮਿਲਦੀ ਹੈ, ਟ੍ਰੈਫਿਕ ਵੱਧ ਹੋ ਜਾਂਦਾਗਾ, ਭਾਵੇਂ ਉਹ ਫਲਾਈਓਵਰਸ ਤੇ ਹੋਵੇ, ਬਹੁਤ ਜ਼ਿਆਦਾ ਟ੍ਰੈਫਿਕ ਇੱਕਦਮ ਹੀ ਜਿਹੜਾ ਰਸ਼ ਪਿਆ ਤਾਂ ਉੱਥੇ ਟ੍ਰੈਫਿਕ ਹੋ ਗਿਆ ਤੇ ਉਸ ਤੋਂ ਬਾਅਦ ਥੱਲੇ ਵੀ ਕਾਫੀ ਟ੍ਰੈਫਿਕ ਤੇ ਦੋ ਦੋ ਤਿੰਨ ਤਿੰਨ ਕਿਲੋਮੀਟਰ ਦਾ ਜਿਹੜਾ ਜਾਮ ਦੇਖਣਾ ਪਿਆ ਸੀ। ਪਰ ਅ, ਪੰਜਾਬ ਪੁਲਿਸ ਲੁਧਿਆਣਾ ਕਮਿਸ਼ਨਰੇਟ ਵੱਲੋਂ ਜਿਹੜਾ ਟ੍ਰੈਫਿਕ ਮੁਲਾਜ਼ਮਾਂ ਵੱਲੋਂ ਜਾਂ ਫਿਰ ਜਿਹੜੇ ਮੁਲਾਜ਼ਮ ਇੱਥੇ ਤੈਨਾਤ ਕੀਤੇ ਗਏ ਸੀ ਤੇ ਉਹਨਾਂ ਵੱਲੋਂ ਜਿਹੜਾ ਬੜੀ ਮੁਸਤੈਦੀ ਦੇ ਨਾਲ ਇਸ ਇਵੈਂਟ ਨੂੰ ਕਰਵਾਇਆ ਗਿਆ ਤੇ ਲੋਕਾਂ ਨੂੰ ਅ, ਜਿਹੜਾ ਹੈ ਨਵਾਂ ਸਾਲ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਜਿਹੜਾ ਗਾ ਲੋਕਾਂ ਨੇ ਆਪਣਾ ਨਵਾਂ ਸਾਲ ਜਿਹੜਾ ਗਾ ਮਨਾਇਆ ਤੇ ਦੋ ਹਜ਼ਾਰ ਪੱਚੀ ਦੀ ਜਿਹੜੀ ਸ਼ੁਰੂਆਤ ਹੈ ਉਹ ਕੀਤੀ। ਤਾਂ ਦੂਰ ਤੱਕ ਦੇਖ ਜਿਵੇਂ ਹੱਟ ਬਣੇ ਹੋਏ ਸੀ ਤਾਂ ਹੱਟ ਵੀ ਉਹਨੂੰ ਹਟਾਉਣਾ ਜਿਹੜਾ ਗਾ ਸ਼ੁਰੂ ਕਰ ਦਿੱਤਾ ਗਿਆ। ਤਾਂ ਲੇਬਰ ਵੱਡੀ ਗਿਣਤੀ ਦੇ ਵਿੱਚ ਜਿਵੇਂ ਤੇ ਗੱਲ ਕਰੀਏ ਐਡੇ ਉੱਪਰ ਜਿਵੇਂ ਐਲਈਡੀਆਂ ਲੱਗੀਆਂ ਸੀ ਤਾਂ ਬਹੁਤ ਵਧੀਆ ਤਰੀਕੇ ਨਾਲ ਜੇ ਦੇਖੋ ਕਿਸ ਤਰੀਕੇ ਨਾਲ ਕਿਸ ਤਰ੍ਹਾਂ ਦੀ ਤਕਨੀਕ ਇਹਨਾਂ ਕੋਲ ਹੈਗੀ ਹੈ ਤੇ ਉੱਪਰੋਂ ਐਲਈਡੀ ਜਿਹੜੀ ਹੈ ਉਹ ਅ, ਚੈਨ ਦੇ ਰਾਹੀਂ ਥੱਲੇ ਖਿੱਚ ਲੈਂਦੇ। ਤਾਂ ਇਸੇ ਤਰੀਕੇ ਨਾਲ ਇਹਨਾਂ ਨੇ ਜਿਹੜਾ ਇਸ ਐਲਈਡੀਆਂ ਨੂੰ ਉੱਪਰ ਵੀ ਲਗਾਇਆ ਸੀ। ਤਾਂ ਉੱਪਰ ਅ, ਲੋਕ ਤੁਸੀਂ ਦੇਖ ਰਹੇ ਹੋਵੋਗੇ ਤੇ ਉੱਪਰੋਂ ਇਸ ਚੈਨ ਦੇ ਜ਼ਰੀਏ ਜਿਹੜਾ ਇਹਨਾਂ ਐਲਈਡੀਜ਼ ਨੂੰ ਥੱਲੇ ਜਿਹੜਾ ਤਾਰਿਆ ਜਾ ਰਿਹਾ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਕੱਲ ਇੱਥੇ ਐਲਈਡੀ, ਜਿਵੇਂ ਇੱਧਰ ਬੰਨੇ ਪੂਰਾ ਐਲਈਡੀ ਨਾਲ ਭਰਿਆ ਹੋਇਆ ਸੀ, ਇੱਧਰ ਵੀ ਐਲਈਡੀਆਂ ਨਾਲ ਭਰਿਆ ਹੋਇਆ ਸੀ।
ਤਾਂ ਬਹੁਤ ਤੇਜ਼ੀ ਦੇ ਨਾਲ ਜਿਹੜਾ ਇਹ ਕੰਮ ਹੈ ਉਹ PAU ਦੇ ਇਸ ਗਰਾਊਂਡ ਦੇ ਵਿੱਚ ਚੱਲਦਾ ਪਿਆ, ਕਿਉਂਕਿ ਦਿਲਜੀਤ ਦੋਸਾਂਝ ਕੱਲ ਲੁਧਿਆਣਾ ਸ਼ਹਿਰ ਦੇ ਵਿੱਚ ਸੀ ਤੇ ਉਸ ਤੋਂ ਬਾਅਦ ਸ਼ੋਅ ਖਤਮ ਹੁੰਦੇ ਸਾਰ ਹੀ ਇਹ ਕੰਮ ਜਿਹੜਾਗਾ ਉਹ ਇਸ ਨੂੰ ਡਿਸਮੈਂਟਲ ਕਰਨ ਦਾ ਸ਼ੁਰੂ ਕਰ ਦਿੰਦੇ ਨੇ। ਤਾਂ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਜਿਹੜਾ ਇਸ ਇਵੈਂਟ ਨੂੰ ਬਹੁਤ ਹੀ ਵਧੀਆ ਤੇ ਸੁਚਾਰੂ ਢੰਗ ਦੇ ਨਾਲ ਅ, ਕਰਵਾਇਆ ਗਿਆ ਤੇ ਹੋ ਸਕਿਆ। ਦਿਲਜੀਤ ਦੋਸਾਂਝ ਉਹਨਾਂ ਦੀ ਟੀਮ ਦਾ ਵੀ ਲੋਕਾਂ ਨੇ ਬਹੁਤ ਜ਼ਿਆਦਾ ਸਵਾਗਤ ਕੀਤਾ। ਜਿਵੇਂ ਲੁਧਿਆਣਾ ਸ਼ਹਿਰ ਦੇ ਵਿੱਚ ਹਰ ਇੱਕ ਅ, ਸੜਕ ਤੇ ਕੋਈ ਐਸੀ ਸੜਕ ਨਹੀਂ ਸੀ ਜਿੱਥੇ ਦਿਲਜੀਤ ਦੋਸਾਂਝ ਉਹਨਾਂ ਦਾ welcome ਨਾ ਕੀਤਾ ਗਿਆ ਹੋਵੇ। ਤਾਂ ਉੱਥੇ ਹੀ ਪੰਜਾਬ ਪੁਲਿਸ ਲੁਧਿਆਣਾ, ਕਮਿਸ਼ਨਰੇਟ ਲੁਧਿਆਣਾ ਦੇ ਪੁਲਿਸ ਮੁਲਾਜ਼ਮਾਂ ਵੱਲੋਂ ਵੀ ਇਸ ਫੰਕਸ਼ਨ ਨੂੰ, ਇਸ ਪ੍ਰੋਗਰਾਮ ਨੂੰ, ਇਸ ਇਵੈਂਟ ਨੂੰ ਜਿਹੜਾਗਾ ਸਹੀ ਤੇ ਸੁਚਾਰੂ ਢੰਗ ਦੇ ਨਾਲ ਮਨਾਉਣ ਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਰਿਹਾ, ਯੋਗਦਾਨ ਰਿਹਾ। ਤਾਂ ਲੋਕਾਂ ਨੇ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਜਿਹੜੀ ਹੈ ਉਹ ਇੱਥੋਂ ਕੀਤੀ ਹੈ।